ਨਾ ਨਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੀ ਵੀਡੀਓ 'ਚ। ਲਓ ਜੀ, ਕੱਖ ਵੱਢਣ ਆਏ ਵੇ ਆ ਮੋਟਰ 'ਤੇ ਹੁਣ ਅੱਜ। ਅੱਜ ਨਵੇਂ ਪਾਸੇ ਵਾਢਾ ਲਾਤਾ। ਉਧਰ ਮਾੜਾ ਬਾਜਰਾ ਗਿਆ ਮੁੱਕ, ਹੁਣ ਕਹ ਤਕੜੇ ਬਾਜਰੇ ਕੀ ਨਹੀਂ ਆ ਗਏ।
ਹਾਂਜੀ।
ਤੇ ਪਰਸੋਂ ਵਾਢਾ ਲਾਇਆ ਤਾਂ ਅੱਜ ਮੈਂ ਕਿਹਾ ਵੀ ਹੁਣ ਵੱਢ ਲੈ ਜਾ, ਵੋਟਾਂ ਦੇ ਦਿਨ ਆ, ਸਾਜਰੇ ਸਾਜਰੇ ਕੱਖ ਵੱਢ ਕੇ ਪੈਣਾ ਕੰਮ ਨਿਬੇੜੂ ਉਹਦੇ ਗਾਣੇ ਵੀ ਖਬਰੇ ਕਿਹੜੇ ਨੇ ਕਿੱਧਰ ਨੂੰ ਖਿੱਚਣੇ ਆ। ਉਹ
ਹੂੰ।
ਅੱਜ ਬੰਦਾ ਵੀ ਸਾਡਾ ਵਿਹਲਾ ਤੇ ਆ ਗਿਆ, ਨਹੀਂ ਤਾਂ ਇਹ ਕਾਲਜ ਦਾ ਬਹਾਨਾ ਲਾ ਜਾਂਦਾ ਰੋਜ਼ੇ, ਹਮ ਕਾਲਜ ਚੱਲੇ, ਹਮ ਕਾਲਜ ਚੱਲੇ।
ਤੇ ਅੱਜ ਛੁੱਟੀ ਆ ਗਾਂਧੀ ਜਯੰਤੀ ਦੀ।
ਹਾਂ, ਇੱਕ ਛੁੱਟੀ ਆ, ਗਾਂਧੀ ਜੀ ਦਾ ਜਨਮ ਦਿਨ ਅੱਜ।
ਹੂੰ। ਹੂੰ।
ਇਹ ਆਈ ਨੂੰ ਕਰਿਆ ਵਾ ਇੰਨਾ ਕੁ, ਬਾਕੀ ਤਾਂ ਖੜਾ ਏ। ਵਾਹ, ਇਹ ਵੀ ਇਹਦੇ ਚੀਰੇ ਆਉਂਦੇ ਆ, ਹੋਰ ਕੁਛ ਨਹੀਂ ਹੈਗਾ। ਹੱਥ ਜਦੇ ਵੜ ਦਿੰਦਾ ਜਿੱਥੇ ਦੇਖ, ਪੂਰੀਆਂ ਬਾਹਾਂ ਦੇ ਕੱਪੜੇ ਪਾ ਕੇ ਕੱਖ ਵੱਢਣ ਵਾਲਾ ਕੰਮ ਆ ਇਹਦਾ ਤਾਂ, ਨਹੀਂ ਜਦੇ ਚੀਰਾ ਹੈ।
ਫਿਰ ਇਹ ਤਾਂ ਪੂਰੀਆਂ ਨਾਲੇ ਵੱਢ ਹੋਣਾ, ਨਹੀਂ ਤਾਂ ਇਹਨੇ ਸਾਰੀਆਂ ਬਾਹਾਂ ਛਿੱਲ ਦਿਆ ਕਰਨੀਆਂ।
ਬਹੁਤ ਪੰਗਾ ਇਹਦਾ ਹੈ। ਵਧੀਆ ਕੱਖਾਂ ਨੂੰ ਚੱਲ ਹੁੰਦਾ ਬਹੁਤ ਸਿੱਧੀ ਆ। ਆਹੀ ਇੰਨਾ ਕਿ ਕਰਿਆ ਵਾ।
ਥੋੜਾ ਜਿਹਾ ਗਿਰਿਆ ਹੋਇਆ ਬਸ, ਹੋਰ ਤਾਂ ਕੁਛ ਨਹੀਂ। ਹੂੰ। ਦਾਤੀ।
ਹੂੰ, ਬਾਕੀ ਤਾਂ ਠੀਕ ਆ,
ਅੱਛਾ, ਚਲੋ ਫਿਰ ਲੱਗੀਏ ਵੱਢਣ।
ਲੱਗਣਾ ਹੀ ਪੈਣਾ ਤਾਂ ਹੀ ਵੱਢ ਹੋਣਾ।
ਯੈਸ। ਓਕੇ। ਆ ਕਿਆ ਕਰਨ ਲੱਗੇ ਬਾਬਾ ਜੀ?
ਸਤਿ ਸ੍ਰੀ ਅਕਾਲ। ਉਹ ਆਖਦਾ ਉਹ ਕਿਸੇ ਦੇ ਪੈਰ ਮਾ ਪੈ ਜੂ।
ਹਾਂਜੀ, ਮੈਂ ਕਿਹਾ ਆ ਕਿਆ ਕਰਨ ਲੱਗੇ? ਆਹਾ ਜਿਹੜੇ ਆ ਗੜੇ, ਆ ਗੜੇ ਜਿਹੇ ਜਿਹੜੇ ਖਾਂਦੇ।
ਹੋ ਹਾਂ ਹਾਂ, ਕਿ ਕਿਸੇ ਦਾ ਪੈਰ ਵੱਜਿਆ ਉਹ ਕਿਤੇ ਗਿਰ ਜੂ ਕੋਈ ਮਾਚੜ ਵਰਗਾ ਫੇਰ।
ਹੂੰ।
ਹੂੰ।
ਇਹ ਵੀ ਹੈ, ਕੱਖ ਜਿਹਾ ਵੀ ਆ ਬਹੁਤ ਹੋਇਆ ਹੋਇਆ ਉਰੇ ਨਾ।
ਬਸ।
ਹੂੰ।
ਬਸ।
ਲਿਆਓ ਮੈਂ ਪੱਟ ਦਿੰਦਾ।
ਬਸ ਹੁਣ ਤੇ ਕਿੱਥੇ
ਆਓ ਰਹਿੰਦੇ ਆ ਦੋ ਉੱਪਰ ਲਿਆਓ,
ਕਿਹੜੇ? ਹੈ
ਇੱਧਰਲੀ ਸਾਈਡ ਵਾਲੇ ਉਹ ਖੜ ਜਾਓ। ਹਾਂ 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 ਹਾਂ, ਇਹ ਤਾਂ ਪੋਲਾ ਜਿਹਾ ਹੀ ਆ।
ਹਾਂ ਹਾਂ। ਇਹ ਤਾਂ ਬੋਲਿਆ ਬਸ ਠੀਕ ਆ ਫਿਰ।
ਹੂੰ। ਕੱਖ ਗਿਰੇ ਪਏ ਆ ਹੈ ਬਾਬਾ ਜੀ,
ਯਾਰ ਜਮੇ।
ਗਿਰੇ ਕਰਕੇ ਥੋੜੇ ਔਖੇ ਵੱਢ ਹੁੰਦੇ ਆ।
ਬਸ ਫਿਰ ਦੇਖੀ ਲੱਗੀ।
ਹੂੰ। ਵੱਢ ਤਾਂ ਹੋਏ ਜਾਣੇ, ਉਹ ਤਾਂ ਲੈ ਹੀ ਜਾਣੇ ਹੁਣ ਵੱਢ ਕੇ ਜਦ ਆਏ ਆ। ਚਲੋ ਲੱਗੀ ਆ ਵੱਢਣ, ਮੈਂ ਵੀ ਲੱਗਾ।
ਮਿਲੋ ਜੀ ਭੋਲੂ ਬਾਈ ਨੂੰ।
ਕਾਲ ਜੀ।
ਕਿੱਦਾਂ?
ਠੀਕ ਠਾਕ ਹੈ।
ਜੇ ਭਈਏ ਮਿਲਦੇ ਫਿਰ ਲਾ ਲਾ ਫਿਰ ਪਰਸੋਂ ਨੂੰ,
ਹਾਂ, ਕੱਲ ਨੂੰ ਕਹਿੰਦੇ ਲੱਗ ਜਾਂਦੇ ਆ।
ਕੱਲ੍ਹ ਨੂੰ ਲਾ ਲਾ। ਉਹ ਪਰਲਾ ਤਾਂ ਉੱਪਰਲਾ ਤਾਂ ਠੀਕ ਹੋਣਾ,
ਪਤਾ ਠੀਕ ਹੈ, ਲੇਕਿਨ ਆਹੀ ਗਿਰੀ ਹੈ ਗੱਬੇ ਜੀ। ਨਹੀਂ ਤਾਂ ਫਿਰ ਭਈਆ ਰੱਖ ਕੇ ਖੜੀ ਕਰਵਾ ਦਿੰਦਾ।
ਉਹਨੂੰ ਲਾ ਲਾ ਕੱਲ੍ਹ ਨੂੰ। ਉਹ ਖੜੀ ਨਹੀਂ ਹੋਣੀ ਹੈਗੀ,
ਹਾਂ।
ਇਹਨੇ ਖੜੀ ਨਹੀਂ ਹੋਣਾ। ਖੜੀ ਤਾਂ ਜ਼ਿਆਦਾ ਝੜਨੀ ਆ। ਜਿੰਨੇ ਟਾਈਮ 'ਚ ਭਈਏ ਨੇ ਖੜੀ ਕਰਨੀ, ਉਹਨੇ ਟਾਈਮ 'ਚ ਭਈਏ ਨੇ ਵੱਢ ਦੇਣੀ ਇਹ।
ਹਾਂ।
ਹੁਣ ਐ ਦੱਸ, ਕੱਲਾ ਕੱਲਾ ਡੱਕਾ ਖੜਾ ਕਰਨਾ ਉਹਨੇ, ਕੱਲਾ ਕੱਲਾ ਹੀ ਵੱਢ ਦੇਣਾ ਉਹਨਾਂ ਨੇ।
ਬਸ। ਹਾਂ, ਨਾਲੇ ਆਹ ਹਰੇ ਜੇ ਰਹਿ ਜੂਗੇ ਵਿੱਚ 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 ਜਿਹੜੇ ਹੈ ਬੂਟੇ ਹਰੇ ਖੜੇ ਹਰੇ।
ਉਹੀ ਕਹਿੰਦਾ ਮੈਂ।
ਗਿਆ ਹੁਣ ਗਿਆ ਤਾਂ ਉਹ ਥੋੜਾ ਦਿਖਿਆ ਨਹੀਂ ਸਵੇਰੋਂ, ਕਹਿੰਦਾ ਮੈਂ ਅੱਜੇ ਲਾ ਜਾਣਾ, ਫਿਰ ਕਹਿੰਦਾ ਕੱਲ ਨੂੰ ਲਾ ਜੂੰਗਾ। ਨਹੀਂ
ਚੱਲ ਦੇਖ ਲਈ ਪਾਣੀ ਪਾਣੀ ਤੇ ਨਹੀਂ ਹੈਗਾ ਇਹ ਚ।
ਹੂੰ ਠੀਕ ਆ, ਮਾੜਾ ਜਿਹਾ ਇੱਥੇ ਤੋਂ ਉੱਗਾ ਜਾ ਪਿੱਛਾ ਤਾਂ ਹੈ ਨਹੀਂ, ਸੁੱਕੇ ਪਏ ਆ।
ਚੱਲ ਇੰਨੇ ਕੁ ਦਾ ਤਾਂ ਕੋਈ ਨਹੀਂ,
ਇਹਦਾ ਪੱਛਮ ਚਾਰ ਦਿਨ ਚੱਲ ਗਈ, ਧਰਤੀ ਸੁਕਾ ਦੇਣੀ ਆ।
ਸੁਕਾ ਵੀ ਦੇਣੀ ਯਾਰ। ਹੁਣ ਇਹ ਜਿੱਥੇ ਖੜੀ ਆ ਖੜੀ ਆ, ਜਿਹੜੀ ਨੀ ਜੰਮਣਾ ਦਾ ਉਹ ਜੰਮ ਲਈ, ਕੋਈ ਡੱਕਾ।
ਹਾਂ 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 ਹਾਂ।
ਹੁਣ ਇਹਨੂੰ ਇੰਨਾ ਉਹ ਕਰਕੇ ਕੋਈ ਫਾਇਦਾ ਨਹੀਂ ਹੈਗਾ।
ਜੇ ਉਹ ਮਸ਼ੀਨ ਤੇ ਬਣਾਵਾ ਪੰਜ ਛੇ ਦਿਨ ਲੱਗ ਗਏ।
ਹਾਂ, ਪੰਜ ਛੇ ਦਿਨ,
ਹਾਂ
ਛੇ ਦਿਨ ਆਰਾਮਦਾਰੀ ਕੇ ਲੱਗ ਜਾਣੇ, ਕਿਉਂਕਿ ਹੁਣ ਜਿਨ੍ਹਾਂ ਦੇ ਉੱਧਰ ਵੀ ਮੀਂਹ ਪਿਆ ਤਾਂ ਛੇ ਦਿਨ ਬਾਅਦ ਮਸ਼ੀਨ ਚੱਲੇ ਪਈ, ਛੇ ਕੁ ਦਿਨੇ ਹੋਏ ਆ।
ਹੂੰ, ਉਹੀ ਮੈਂ ਸੋਚਦਾ। ਉੱਧਰ ਤਾਂ ਜੇ ਧਰਤੀ ਦਾ ਫਰਕ ਹੈ ਪਰਲੇ ਪਾਸੇ ਤਾਂ
ਨਹੀਂ ਅਬ ਹੁਣ ਮੌਸਮ ਦਾ ਵੀ ਫਰਕ ਪੈ ਜਾਣਾ ਨਾ,
ਮੌਸਮ ਦਾ ਵੀ ਆਹੋ ਤਾਂ ਹੈ।
ਪਾਣੀ ਹੁਣ ਸਭ ਸੁੱਕ ਜਾਣੇ ਜਿਹੜੇ ਹੈਗੇ ਆ, ਉਹ ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਮੈਂ ਤਾਂ ਇਹੀ ਸੋਚਦਾ ਵੀ ਜਿਹੜੀ ਆ ਗਿਰੀ ਹੋਈ ਜ਼ਿਆਦਾ ਇਹ ਉੱਥੇ ਫੌਜੀ ਦੇ ਉੱਥੇ ਚੜਵਾ ਦੇਣੀ ਹੈ।
ਬਾਕੀ ਤੂੰ ਦੇਖ ਕੇ ਕਹਣਾ ਲੋਟ ਆ ਤੈਨੂੰ। ਹੂੰ ਆ ਝਾੜ ਤਾਂ ਉੱਥੇ ਹੋ ਜਾਣੀ
ਹਾਂ, ਸੱਤ ਅੱਠ ਬੰਦੇ ਆ ਇਹ, ਕਹਿੰਦੇ ਅਸੀਂ ਵੱਢ ਦਿੰਦੇ ਆ।
ਫਿਰ ਲਾ ਲਾ ਵੱਢਣ, ਹੋਰ ਕੇ ਮੈਂ ਵੀ ਇਹਨਾਂ ਨੂੰ ਲਾ ਲੂੰਗਾ।
ਆਹੋ ਦੇਖਦਾ ਹੁਣ ਸਾਲਾ ਖਾਲ ਸੁਹਨ ਗਿਆ ਹੋਇਆ, ਆਏ ਤੇ ਪਤਾ ਲੱਗੂਗਾ ਹਰੀ ਸੀ ਦੇ।
ਚੱਲ ਕੋਈ ਨਹੀਂ, ਪਤਾ ਕਰ ਲਈ।
ਹੂੰ,
ਚੱਲ ਚਲੀਏ।
ਆਪਣੇ ਬੰਦੇ ਦਿਹਾੜੀ ਪਰ ਜਾਂਦੇ ਹੋਣੇ।
ਉਹ ਤਾਂ ਤਿੰਨ ਆ ਤੀਆ ਕਹਿੰਦਾ ਮੈਂ ਦਿਹਾੜੀ ਵੀ ਜਾਣਾ, ਮੈਂ ਦਿਹਾੜੀ ਦੂੜੀ ਵੀ ਨਹੀਂ, ਤੂੰ ਮੇਰੀ ਜਗ੍ਹਾ ਜੀਰੀ ਵੜਾ।
ਠੀਕ ਆ, ਕਿਹੜਾ ਦਿਹਾੜੀ ਦਿਹੂੜੀ ਰਹੇਗਾ, ਆਪਣੇ ਕੰਮ ਕਰਨਾ ਉਹਨੇ।
ਦੇਵਰਾਜ ਕਹਿੰਦਾ, ਮੈਂ ਕਿਹਾ ਤੂੰ ਜੀਰੀ ਵੜਾ ਮੇਰਾ ਕਿੱਲਾ ਜਿਹੜਾ ਆਈ ਆ, ਪੰਜ ਸੱਤ ਦਿਨ ਲਾਜੂ ਤਾਂ ਕਿਆ ਹੋ ਗਿਆ।
ਹਾਂ।
ਮੈਂ ਤਿੰਨੇ ਜਣੇ ਲੱਗੇ ਰਹੋ, ਠੇਕਾ ਕਰਨਾ ਠੇਕਾ ਕਰ ਲਓ, ਦਿਹਾੜੀ ਵੀ ਲੱਗਣਾ ਦਿਹਾੜੀ ਵੀ ਲੱਗ ਜਾਓ, ਇੱਕਣਾ ਤੁਹਾਨੂੰ ਲੋਟ ਆ।
ਹੂੰ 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 ਹੂੰ
ਵੀ ਆਏਂ ਆ ਠੇਕੇ ਚੱਲ ਘਾਟਾ ਪੈ ਜਾਣਾ ਇਹਨਾਂ ਨੂੰ।
ਹੂੰ
ਮੈਂ ਕਿਹਾ ਤੁਸੀਂ ਦਿਹਾੜੀ ਵੀ ਲੱਗ ਜਾਓ, ਚੱਲ ਕੋਈ ਨਹੀਂ ਮੈਨੂੰ ਘਾਟਾ ਪੈ ਜੂ ਤਾਂ ਵੀ ਕਿਆ।
ਹੂੰ
ਮੈਂ ਕਿਹਾ ਨਾਲੇ ਤੁਹਾਨੂੰ ਰੋਟੀ ਪਕਾ ਕੇ ਦੇਈ ਜਾਊਂਗਾ।
ਹੂੰ।
ਫਿਰ ਕਹਿੰਦਾ ਚੱਲ ਦੇਖਦੇ ਆ ਜੀ, ਜੇ ਉਹ ਸੱਤ ਮਿਲ ਗਏ ਫਿਰ ਮੈਂ ਵੀ ਉਹਨਾਂ ਦੀ ਵੜਾ ਲੂੰਗਾ।
ਆਹੋ ਕਹਿੰਦੇ ਤੇ ਉਹਨਾਂ ਉਹ ਰੇਟ ਦੀ ਵੀ ਗੱਲ ਕਰਨੀ ਆ ਨਾ।
ਚੱਲ ਕੋਈ ਨਹੀਂ, ਰੇਟ ਤੇ ਤਾਂ ਨਿਬੜ ਜੂ, ਹਜ਼ਾਰ ਖੰਡ ਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ ਆਹੋ ਚੱਲ ਐ ਮਾੜੇ ਮੋਟੇ ਦਾ ਕੁਛ ਨਹੀਂ।
ਉਹੀ ਚੱਕਰ ਆ ਵੀ ਗਿਰੀ ਵੀ ਤਾਂ ਵੱਢ ਹੋ ਜੂ।
ਹੂੰ,
ਚੱਲ ਠੀਕ ਆ, ਚੱਲ ਚੱਲਦੇ ਉਧਰ ਨੂੰ।
ਉੱਥੇ ਜਾਇਆ ਮਿਲਿਆ ਨਹੀਂ ਮਖਾ
ਚੱਲ ਕੋਈ ਨਹੀਂ, ਮੋਟਰ ਤੋਂ ਹੀ ਚੱਲਦੇ ਆ।
ਕੀ ਆਇਆ ਉੱਧਰ।
ਹੋਰ ਮੈਨੂੰ ਕਿੱਦਾਂ
ਅੱਛਾ, ਬਸ ਠੀਕ ਠਾਕ ਹੈ ਜੀ, ਤੁਸੀਂ ਸੁਣਾਓ?
ਇਹਨੂੰ ਸਰਪੰਚੀ ਦੇ ਕਾਗਜ਼ ਭਰ ਕੇ ਲਿਆਉਣਾ ਇਹਦੇ,
ਇਹਦੇ ਇਹ ਜਾਂ ਹੁਣ ਇਹ ਖੜਾ ਸੀ ਥੋੜੋ ਭਰ
ਮੈਂ ਤਾਂ ਪੰਜ
ਇਹ ਇਹ ਤਾਂ
ਸਕਦੇ ਆ।
ਦੀ ਮੈਂ ਪੰਜ
ਪਿੱਛੇ ਹਟ ਗਿਆ।
ਨਹੀਂ
ਮੈਂ ਤਾਂ ਪੰਜ ਦੀ ਕਿਹਾ ਤਾ ਭਾਈ ਵੀ
ਹਾਂ
ਨਹੀਂ ਖੜਾ ਏ।
ਪੰਜ ਦੀ ਖੜ ਜਾ, ਕਹਿੰਦਾ ਘਰ ਵਾਲੀ ਰੋਟੀ ਬੰਦ ਕਰ ਦੇਣੀ ਆ।
ਲੈ
ਹਾਂ, ਜਦ ਇਹ ਖੜਾ ਸੀ ਥੋੜੋ ਕਰ ਸਕਦੇ ਆ।
ਗੱਲਾਂ ਸੁਣ ਲਾਈ ਦੀਆਂ, ਦੇਖ ਲੈ ਹੈ।
ਕਹਿੰਦਾ ਮੇਰੀ ਰੋਟੀ ਬੰਦ ਕਰ ਦੇਣੀ ਭਾਈ, ਰੋਟੀ ਕਹਿੰਦਾ ਹਾਂ ਭਾਈ ਰੋਟੀ ਨਹੀਂ ਬੰਦ ਕਰਨੀ। ਅਸੀਂ ਕਹਿ ਦੂੰਗਾ ਭਾਈ ਰੋਟੀ ਦੇਈ ਜਾਈ, ਸਰਪੰਚ ਤੋਂ ਮਰ ਜਾ ਪੰਚ ਨੂੰ।
ਹਾਂ, ਪੰਚ ਵੀ ਨਹੀਂ ਬਣਦਾ ਤਾਂ ਘਰਦਿਆਂ ਦਾ ਪੰਚ
ਕਰੇਗਾ ਬਜਟ ਬਹੁਤ ਪਾਸੇ ਪਾਸ ਕਰਨਾ ਪੈਂਦਾ। ਓ
ਮੈਂ ਤਾਂ ਕਿਹਾ ਤਾਂ ਮੈਂ ਤਾਂ ਫੇਰ ਤੇਰੇ ਬਾਅਦ ਚ ਵੀ ਕਹਿੰਦਾ, ਤੂੰ ਕੱਲ ਕਹਿੰਦਾ ਮੈਂ ਫੇਰ ਗਿਆ ਭਾਈ ਕੱਢ ਜਾ।
ਹੁਣ ਤਾਂ ਨਹੀਂ ਪਾਣੀ ਲੰਘਦਾ
ਨਾ ਛੱਡ ਗਿਆ ਹੁਣ ਤਾਂ। ਤੂੰ ਉਹਦਾ ਨੱਕੇ ਦਾ ਸਾਫ਼ ਕਰ ਦੇ ਮੁੰਡੇ ਤਾਂ ਹੈ ਤਾਂ ਹੈ, ਪਾਣੀ ਤਾਂ ਨਿਕਲਦਾ ਨਹੀਂ ਤੇਰੇ ਵਾਲਿਆਂ ਦੇ।
ਕਿੱਥੇ ਚੋਈ ਚ?
ਹਾਂ ਨਾ ਖੋਲੇ ਹੋਏ ਨੇ ਵਿੱਚ ਖੱਬਲੇ ਖੱਬਲੇ ਤਾਂ ਖੜਾ ਸਕਦਾ ਵਿੱਚ
ਉਹ ਤਾਂ ਖੋਲੇ ਪਿਆ
ਇੱਧਰ
ਕਹੀ ਨਾਲ ਨਾ ਸਾਰੀ ਡੋਲ ਵੱਢਦੇ,
ਨਾ, ਡੌਲ ਤਾਂ ਵੱਡੀ ਵੀ ਉਹ,
ਸਾਰੀ ਉਹ ਵੱਢਦੇ, ਫਿਰ ਪਾਣੀ ਜਿਹੜਾ ਵਿੱਚ ਤੇ ਹੁੰਦਾ ਨੇ ਕੋਲਾ ਹੱਥ ਨਿਕਲ ਜਾਂਦਾ।
ਪਾਣੀ ਤਾਂ ਨਿਕਲਿਆ ਪਈ ਆ ਹੁਣ, ਚੱਲ ਕੱਲ ਤੱਕ ਸੁੱਕ ਜੂ,
ਹਾਂ ਹਾਂ ਹਾਂ,
ਉਮੀਦ ਆ ਮੈਨੂੰ।
ਦੋ ਮੈਂ ਪੱਛਮ ਚੱਲ ਦੇਖਣਾ ਵੀ ਨਹੀਂ ਹੈਗਾ।
ਕੱਲ ਚੱਲੀ ਦੀ ਪਿੱਛੋਂ ਥੋੜੀ।
ਦੇਖ ਲੈ ਕਿੰਨਾ ਪਾਣੀ ਉਹ ਮੇਰੇ ਸਾਰੇ ਬੱਚਾ ਸੁੱਕੇ ਪਏ ਆ।
ਹਾਂ
ਮੈਂ ਉਹੀ ਕਹਿੰਦਾ ਫਿਰ ਉੱਚਾ ਉਹ ਖੇਤ ਉੱਚਾ ਏ,
ਉਹ ਖੇਤ ਉੱਚਾ
ਹਾਂ, ਫੇਰ ਵੀ ਸੁੱਕਾ ਪਿਆ ਏ।
ਉਹ ਖੇਤ ਆ, ਉਹ ਖੇਤ ਦੇ ਆ ਖੇਤ ਦੇ ਬਰਾਬਰ ਖੜੇ ਆ ਇਹ।
ਤੇ
ਥੋੜਾ ਬਹੁਤਾ ਹੀ ਫਰਕ ਹੈ ਉੱਚੇ ਦਾ।
ਉਹ ਥੋੜਾ ਜਿਹਾ ਫਰਕ ਉਹਦਾ।
ਪੰਜ ਚਾਰ ਦਿਨ ਚੱਲ ਗਈ ਫੇਰ ਤਾਂ ਜਮੇ ਚੱਕ ਦੇਣਾ ਹੀ ਨੇ।
ਹਾਂ ਨਾ, ਚਾਰ ਦਿਨ ਚ ਸਭ ਇੱਕ ਜਿੰਨੇ ਜਿਹੜੇ ਪਛੇਤੇ ਪਛੂਤੇ ਸਭ ਇਕੱਠੇ ਕਰ
ਹਾਂ, ਚਾਰ ਕੁ ਦਿਨ।
ਕੱਖ ਵੱਢਣ ਚੱਲੇ ਆ ਹੁਣ,
ਲਓ। ਅਸੀਂ ਬਾਂਸ ਵੱਢਣ ਚੱਲੇ।
ਕਿਆ ਕਰਨਾ?
ਉਹ ਪਾਲੇ ਪਾਸੇ ਤੇ ਲਿਆਉਂਗਾ ਕਿ ਇੱਥੇ ਵੀ ਖੜੇ ਆ ਸਾਡੇ
ਨਾ ਨਾ, ਸਾਡੇ ਆਪਣੇ ਖੜੇ ਆ, ਸਾਡੇ ਆਪਣੇ ਖੜੇ ਆ
ਇਹਨਾਂ ਦੇ ਆਪਣੇ ਖੜਾ ਤਾਂ ਹੈਗਾ।
ਕਿੱਥੇ?
ਕਲੋਨੀ ਵਿੱਚ।
ਅੱਛਾ ਅੱਛਾ,
ਹੋਰ ਸੁਣਾ।
ਬਸ ਠੀਕ ਠਾਕ ਹੈ।
ਹੁਣ ਮੈਂ ਕਿਤੇ ਵਢਾਉਣ ਲੱਗੇ ਮੈਂ ਕਿਤੇ
ਨਾ ਨਾ, ਮੈਂ ਤਾਂ ਇਹੀ ਸਲਾਹ ਕਰਦਾ ਵੀ ਬੜਾ ਮੈਂ ਕਿਹਾ
ਇਹ ਕਹਿੰਦਾ ਬਈਆਂ ਤੇ ਵੜਾ ਦੇਣੇ, ਮੈਂ ਬਈਆਂ ਤੇ ਵੜਾਉਣੇ, ਬਈਆਂ ਤੇ ਵੜਾ ਲਾ।
ਨਹੀਂ, ਇਹਨਾਂ ਦੀ ਮਸ਼ੀਨ ਠੀਕ ਹੈ ਭਈਆ।
ਹਾਂ, ਇਹ ਕਹਿੰਦਾ ਹਫਤਾ ਰੁਕਣਾ ਪੈਣਾ, ਮੈਂ ਹਫਤਾ ਰੁਕ ਜਾ ਤਾਂ ਕਿਆ ਹੋ ਗਿਆ।
ਪੰਜ ਚਾਰ ਦਿਨ ਰੁਕਣੇ ਪੈਣੇ।
ਉਹ ਜਿੰਨੇ ਸੁੱਕੇ ਲਏ ਹੁਣ ਤੇਰੇ ਸਾਹਮਣੇ ਕੱਲ ਰਾਜੀ ਨੂੰ ਅਸੀਂ ਉਵੇਂ ਫੋਨ ਕਰ ਲਿਆ ਸੀਗਾ, ਕਿਆ ਸੰਮਤੀ ਹੋ ਗਈ ਤੁਹਾਡੇ? ਕਹਿੰਦਾ ਸਭ, ਕਹਿੰਦਾ ਸੰਮਤੀ ਤਾਂ ਹੋ ਜਾਣੀ ਆ, ਜੀਰੀ ਸੁੱਕੀ ਵਢਾਇਓ, ਚਾਰ ਦਿਨ ਅੜ ਕੇ ਵਢਾ ਲਿਓ, ਕਹਿੰਦਾ ਕੋਈ ਫਰਕ ਨਹੀਂ ਕਹਿੰਦਾ ਹੈਗਾ।
ਹੂੰ ਹੜਤਾਲ ਆ
ਆਹ ਹੜਤਾਲ ਆ ਪੰਜ ਤਰੀਕ ਤੱਕ,
ਹੜਤਾਲ ਚੱਲਦੀ ਹੈ ਇਹਨਾਂ ਦੀ, ਉਹਦੇ ਆਪਸ ਵਿੱਚ ਹੀ ਹੋ ਜਾਂਦਾ ਸਾਲਾਂ ਇਹਨਾਂ ਦਾ।
ਪੰਜ ਤਰੀਕ ਤੱਕ ਹੜਤਾਲ।
ਪੰਜ ਤੱਕ ਨਹੀਂ, ਦਸ ਤੱਕ ਵੀ ਹੋ ਸਕਦੀ, ਉਹ ਤਾਂ
ਹਾਂ,
ਅਣ ਅਣਮਿੱਥੇ ਅਣਮਿੱਥੇ ਸਮੇਂ ਨਹੀਂ ਕਰੀ ਵੀ ਇਹਨਾਂ ਨੇ
ਫੈਸਲਾ
ਆਹ ਜਾਣੀ ਆਹੋ ਪ- ਕਰੀ ਹੋਈ।
ਤਾਂ।
ਅੱਜ ਫੈਸਲਾ ਹੋ ਗਿਆ, ਸ਼ਾਮ ਨੂੰ ਭਰਨ ਲੱਗ ਜਾਣਾ ਉਹਨਾਂ ਨੇ।
ਹਾਂ, ਅੱਜ ਸ਼ਾਮ ਨੂੰ ਭਰਨ ਲਾ ਜਾਣਾ ਉਹਨਾਂ ਨੇ।
ਤਾਂ ਹੀ ਨਹੀਂ ਜਾਂਦੀਆਂ ਵੀ ਨਹੀਂ ਹੈਗੀਆਂ।
ਜਾਣੀ ਮੀਟਿੰਗ ਤਾਂ ਬਠਾਲੇ ਦੀ ਗੱਲ ਇਹਦੇ ਟੀਵੀ 'ਚ ਦਿਖਾਉਂਦੇ ਤੇ ਗੱਲ ਮੈਂ ਭਗਵੰਤ ਮਾਨ ਨੇ, ਬਾਕੀ ਹੁਣ ਪਤਾ ਨਹੀਂ ਇਹਨਾਂ ਦਾ
ਮੀਟਿੰਗ ਕਰੇ ਗੈਰ ਸਾਰੇ ਪਾਸੇ ਤੇ ਫਸੇ ਵੀ ਹੁੰਦੇ ਆ।
ਫਸਿਆ ਪਿਆ ਹੁੰਦਾ।
ਸਰਕਾਰ ਜ਼ਿਮੀਦਾਰਾਂ ਗਿਣੀ ਤੇ ਵੀ ਫਸੀ ਵੀ ਆ, ਆੜਤੀਆਂ ਗਿਣੀ ਤੇ ਵੀ, ਲੇਬਰ ਗਿਣੀ ਤੇ ਵੀ, ਸਾਰਿਆਂ ਪਾਸੇ ਤੇ ਆ।
ਜਾਣੀ ਜਿਵੇਂ ਜ਼ਿਮੀਂਦਾਰ ਦੀ ਐ ਫਸਲ ਹੁੰਦੀ ਛੇ ਮਹੀਨੇ ਦੀ,
ਉਹੀ ਗੱਲ ਆ,
ਇੱਕ ਹੋਰ ਆ ਯਾਰ,
ਇਹ ਮੰਡੀ 'ਚ ਰੁਲਦੀ ਤਾਂ ਵੀ ਆ, ਖੇਤ 'ਚ ਵੀ ਰੁਲਦੀ ਆ ਸਾਲੀ।
ਜਿਹੜੀ ਕਣਕ ਦੀ ਫਸਲ ਆ ਬਾਈ, ਉਹ ਦੇਖ ਲਈ ਵੀ ਤੂੰ ਸ਼ੁਰੂ ਹੋ ਜਾਂਦੀ ਆ ਮੰਡੀ ਪਹਿਲੀ ਅਪ੍ਰੈਲ ਤੇ,
ਕੋਈ ਮੀਂਹ ਖਰਾਬ ਕਰ ਜਾਂਦਾ।
ਹਾਂ, ਦਸ ਤੇ
ਕਣਕ ਜਾਣ ਲੱਗਦੀ ਦਸ ਅਪ੍ਰੈਲ ਨੂੰ। ਜੀਰੀ ਦੀ ਸ਼ੁਰੂ ਕਰਦੇ ਇੱਕ ਅਕਤੂਬਰ ਤੇ, ਕਣਕ ਵੱਢ ਹੋ ਜਾਂਦੀ ਨਾ, ਜੀਰੀ ਵੱਢ ਹੋ ਜਾਂਦੀ ਪੰਦਰਾਂ ਉਹਨੂੰ ਸਤੰਬਰ ਨੂੰ।
ਇਹ ਛੱਬੀ ਜਿਹੜੀ ਛੱਬੀ ਮਾਰਦੀ ਆ।
ਘੱਟੋ ਘੱਟ ਮੰਡੀਆਂ ਪੰਦਰਾਂ ਤਰੀਕ ਤੇ ਖੁੱਲਣੀਆਂ ਚਾਹੀਦੀਆਂ।
ਹਾਂ, ਪੰਦਰਾਂ ਦੇ ਖੁੱਲਣੇ ਚਾਹੀਦੇ ਪਿਛਲੀ ਜਿਹੜੀ ਮੰਡੀ
ਨਹੀਂ ਜੇ ਆ ਮੀਂਹ ਨਾ ਪੈਂਦਾ ਨਾ, ਮੰਡੀਆਂ ਹੁਣ ਨੂੰ ਭਰ ਜਾਣੀ ਦੀਆਂ,
ਨਾ ਕਿੱਥੇ ਨੇਰੀ ਲਿਆਣ ਦੀ ਲੋਕਾਂ ਨੇ।
ਇੰਨੀ ਜੀਰੀ ਦੀ ਵੱਢ ਹੋ ਗਈ।
ਆਲੂ ਜਿਹੜੇ ਆਲੂ ਵਾਲੇ ਤੇ ਸਭ ਆਲੂ ਵਾਲੇ
ਜੀਰੀ ਵੀ ਆਪਣੇ ਹੀ ਆ ਇੱਧਰ ਪੰਜਾਬ ਵਿੱਚ ਆਪਾਂ। ਹਾਂ, ਆਲੇ ਦੁਆਲੇ ਤਾਂ ਹੈ ਹੀ ਨਹੀਂ।
ਨਹੀਂ, ਜਿਹੜੇ ਛੱਬੀ ਆ ਛੱਬੀ ਮਾਰਦੇ ਨੇ ਆਲੂ ਲਾਉਣੇ ਆ, ਆਲੂ ਵਾਲੇ ਆਉ।
ਹਾਂ, ਆਲੂ ਨਾ ਵੀ ਲਾ, ਛੱਬੀ ਆਉਂਦੀ ਵੀ ਊਂ ਵੀ ਛੇਤੀ ਆ।
ਹਾਂ
ਆ ਪ੍ਰਧਾਨ ਨੇ ਜ਼ਿਆਦਾ ਪਕਾਤੀ, ਇੰਨੀ ਪੱਕੀ ਪਈ ਸੁੱਕੀ ਪਈ।
ਨਹੀਂ ਪਰ ਦੇ ਪਰ ਖੇਤ ਨਹੀਂ, ਪਰ ਖੇਤੀਬਾੜੀ ਵਾਲਿਆਂ ਨੇ ਨਹੀਂ ਦਿੱਤਾ ਛੱਬੀ ਬੀਜ
ਵਧੀਆ, ਮੈਂ ਕਹਿੰਦਾ ਜਾਂਦੀ ਲੱਗੂਗੀ।
ਹਾਂ ਫਿਰ
ਦਿੱਤਾ ਕਿ ਨਹੀਂ? ਉਹ ਆਈ ਤੀ ਮੈਂ ਕਿਹਾ ਨਖਰੇ ਜੇ ਕਰਦੇ ਆ।
ਅਸੀਂ ਅਸੀਂ ਪਿਛਲੇ ਸਾਲ ਯਾਰ ਸਾਉਣ
ਨਹੀਂ ਛੱਬੀ ਨੂੰ ਤਾਂ ਨਹੀਂ ਨਖਰੇ ਕਰਦੇ
ਹਾਂ ਹਾਂ,
ਨਹੀਂ, ਅਸੀਂ ਪਿਛਲੇ ਸਾਲ ਸਾਉਣ ਚ ਲਾਈ ਦੀ, ਸਾਨੂੰ ਬੰਤ ਮਖੌਲ ਕਰਦਾ ਤਾ, ਕਹਿੰਦਾ ਇਹ ਕਿਆ ਹੋਣੀ ਆ ਇਹ।
ਛੱਬੀ।
ਉਹਦਾ ਬਹੁਤ ਹੁੰਦੀ ਹੈ।
ਨਹੀਂ ਕਹਿੰਦਾ ਕਿਆ ਹੋਣੀ ਆ ਇਹ, ਉਹਨੇ ਜਿਹੜਾ ਸਵਾ ਕੁ ਕਿੱਲਾ ਦਾ, ਉਹ ਸਵਾ ਕਿੱਲੇ ਵਿੱਚ ਤੇ ਉਨੱਤੀ ਕੁਇੰਟਲ ਹੋ ਗਈ।
ਉਹ ਉੱਥੇ ਨਾ ਬਾਈ ਲੱਗੀ ਆ ਜਾ ਕੇ ਛੱਬੀ ਸੌਣ ਨੂੰ ਭੌ ਵਾਲਾ,
ਹਾਂ ਹਾਂ, ਇਹਨੂੰ ਨਾ ਤਾਂ ਕੋਈ ਬਿਮਾਰੀ ਆ, ਕੁਛ ਨਹੀਂ ਪੈਂਦਾ ਹੈਗਾ।
ਨੌ ਦਸ ਅਗਸਤ ਨੂੰ, ਨੌ ਦਸ ਅਗਸਤ ਨੂੰ ਲੱਗੀ ਆ ਜਾ ਕੇ ਜੀਰੀ ਦੇਖੀ।
ਯਾਨੀ ਸੇਵਾ ਮੰਗਦੀ ਆ, ਥੋੜੀ ਸੇਵਾ ਜ਼ਿਆਦਾ ਮੰਗਦੀ ਆ, ਇੱਕੋ ਲੱਖ ਰੇਰੂ ਮੰਗਦੀ ਆ ਬਸ।
ਸੇ ਸੇਵਾ ਨਾਲੋਂ ਨਾ ਇਹਨੇ ਸੁੰਡੀ ਦੀ ਗੌਰ ਰੱਖੇ ਬਾਅਦ ਚ, ਲੇਟ ਵਾਲੇ ਨੂੰ ਸੁੰਡੀ ਆ, ਡੋਡੀ ਢਾਉਂਦੀ ਆ।
ਹਾਂ ਹਾਂ, ਦੋ ਨਹੀਂ ਥੋੜੇ ਮੈਂ ਤਾਂ ਦੇਖਿਆ ਵੀ ਕਹਿੰਦਾ ਕਿਆ ਹੋਣੀ ਬੰਦ ਕਹਿੰਦਾ ਅਸੀਂ ਜੂੰ ਕੁੜੀ ਚੋਂ ਡਾਇਆ ਯੂਰੀਆ ਸਾਰਾ ਇਕੱਠਾ ਕਰਕੇ ਸੀਰੇ ਪੁੰਟ ਬਾਹਰ ਗਿਆ ਤੇ ਮੈਨੂੰ ਲੱਗਦਾ ਤੁਸੀਂ ਮੇਤੇ ਪਹਿਲਾਂ ਵੱਢ ਕੇ ਜਾਣੇ ਬਸ ਕਹਿੰਦਾ ਸਾਲੇ ਬਾਜਰਾ ਖੜਾ ਤਾਂ ਅਸੀਂ ਬਾਜਰਾ ਹੀ ਪਾਈ ਗਏ, ਬਾਜਰਾ ਹੀ ਪਾਈ ਗਏ ਡੰਗਰਾਂ ਨੂੰ।
ਤੂੰ ਯੂਰੀਆ ਪਾ ਪਾਉਂਦਾ ਨਾ। ਇਹ ਤਾਂ ਵਧੀਆ ਚੀਜ਼ ਹੈ, ਨਾ ਗਿਰੇ ਨਾ ਫੇਰੇ ਸਾਲੀ ਚੀਜ਼ ਵਧੀਆ ਹੈ, ਨਾ ਗਿਰਦੀ ਸੁਥਰੀ ਬਥੇਰੀ ਹੈ, ਕੋਈ ਸਭ ਪਾਸੇ ਨੂੰ ਵਧੀਆ ਚੀਜ਼ ਹੈ ਇਹ, ਸਮਝ ਗਿਆ?
ਹਾਂ, ਸੁਥਰੀ ਬਥੇਰੇ ਸਾਫ ਸਾਫ। ਰਿਸ਼ਤੇਦਾਰਾਂ ਨੇ ਮੇਤੇ ਬੀਜ ਜਾ ਕੇ ਲਾਇਆ ਵਾ ਭੈਰਮਪਰੀਆਂ ਨੇ, ਉਹ ਕਹਿੰਦਾ ਸਾਫ ਸਾਫ ਬਹੁਤ ਆ।
ਹਾਂ, ਪਰ ਸਾਡੇ ਰਿਸ਼ਤੇਦਾਰਾਂ ਨੇ ਪੱਥਰ ਮਾਜਰੀ ਨੇ ਛੱਬੀ ਲਾ ਲਈ, ਉਹਨਾਂ ਛੱਬੀ ਦਾ ਬੀਜ ਬੀਜਤਾ ਹੈ, ਬਾਕੀ ਹੋਰ ਬੀਜਤੀਆਂ। ਉਹ ਛੱਬੀ ਲਾਈ ਨਹੀਂ, ਹੋਰ ਨੂੰ ਪਟਾਤੀ, ਦੂਈਆਂ ਲਾਤੀਆਂ। ਉਹ ਛੱਬੀ ਨੇ ਤਾਂ ਝਾੜ ਦੇਣਾ ਤਾਂ
ਹੂੰ
ਹਾਂ,
ਉਹ ਜਿਹਦੇ ਲਾਈ ਛੱਬੀ ਉਹ ਪਾਰੇ ਦਾ ਨਾ ਆਪ ਡੁੱਬ ਗਏ।
ਕਹਿੰਦਾ ਐ ਹੋਇਆ ਮੈਂ ਕਹਿੰਦਾ ਵੀ ਕੋਲ ਨਹੀਂ।
ਮੈਂ ਉਹੀ ਦੱਸਦਾ ਵੀ ਭਾਈ
ਉਹ ਯਾਰ ਪਤਾ ਕੀ ਗੱਲ ਆ, ਛੱਬੀ ਲੱਗਦੀ ਹੈ ਪਹਿਲੀ ਦੇ ਗੇਟ 'ਚ, ਆਪਾਂ ਤੇ ਖੜ ਨਹੀਂ ਹੁੰਦਾ।
ਹਾਂ ਆਪਾਂ ਆਪਾਂ ਕਹਿੰਦੇ ਨੇ ਹੁਣ ਫਲਾਣੇ ਨੇ ਲਾਤੀ।
ਹਾਂ, ਮੈਂ ਕਹਿੰਦਾ ਛੇ ਸੱਤ ਤਰੀਕ ਨੂੰ ਲਾਈ ਐ।
ਹਾਂ ਆ ਛੇ ਸੱਤ ਨੂੰ ਆਹ
ਨਹੀਂ, ਆਪਾਂ ਕਹਿੰਦੇ ਨੇ ਭੋਲੂ ਨੇ ਲਾਤੇ, ਘਰ ਦੇ ਗੌਰੂ ਵੱਢ ਕੇ ਰੱਖਦੇ ਆ।
ਹਾਂ, ਉਹੀ ਗੱਲ ਆ, ਜੇ ਕਿਸੇ ਨੇ ਵੱਢ ਲਏ ਤਾਂ ਉਹ ਫਲਾਣੇ ਨੇ ਵੱਢ ਲਏ ਆ, ਹੈ ਨੀ?
ਛੱਡ ਦੋ,
ਹੋ ਨਹੀਂ ਜਾਂਦਾ ਆਏ ਆ।
ਉਹੀ ਦੱਸਦਾ ਮੈਂ। ਹੁਣ ਅਸੀਂ ਕਈ ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ, ਚੋਈ ਵਿੱਚ ਆਈ ਵਾਰ ਮੀਂਹ ਪੈ ਜਾਂਦਾ, ਪਾਣੀ ਆ ਜਾਂਦਾ ਤਾ। ਅਸੀਂ ਤਾਂ ਸਾਡੀ ਹਰੀ ਖੜੀ ਹਾਲੇ ਦੇਖ ਲਾ, ਜਾਨੂੰ ਉਹਨੇ ਵੀਹ ਦਿਨ ਤੇ
ਇਹੀ ਪੰਗੇ ਤੇ ਤਾਂ ਅਸੀਂ ਮਰੇ ਆ।
ਸੁੱਕ ਜਾਣਾ ਜਾਂ ਵੱਢਦੇ ਨਹੀਂ ਮਸ਼ੀਨ।
ਆਉਣਾ ਹੈ, ਜਾਨੂੰ ਵੀਹ ਦਿਨ ਤੱਕ ਨੂੰ ਜੀਰੀ ਨੇ ਆਉਣਾ, ਜਾਨੂੰ ਉਹਨੇ ਵੀਹ ਦਿਨ ਤੇ ਖੇਤ ਨੇ ਸੁੱਕ ਜਾਣਾ।
ਇਹ ਤਾਂ ਚੋਈ 'ਚ ਜ਼ਿਆਦਾ ਮੈਂ ਦੇਖਿਆ ਵੀ ਪੰਜ ਸੱਤ ਤਰੀਕ ਬਾਅਦ ਹੀ ਲਾਵੇ ਚੋਈ ਆ ਲਵੇ।
ਅਸੀਂ ਤਾਂ ਹੀ ਲਾ ਲੇਟ ਲਾ ਉਰੇ ਵੀ ਤਾਂ ਮੈਂ ਭੋਲੂ ਗਈ ਛੱਡ ਦੇ ਪਾਣੀ, ਮਾਂ ਛੱਡੂਗੇ ਪਾਣੀ ਕੱਢਦਾ ਜਾ, ਕੋਈ ਗੱਲ ਨਹੀਂ।
ਹਾਂ
ਅਸੀਂ ਮੋਟਰਾਂ ਵਾਲੇ ਲਾਤੇ ਪਹਿਲਾਂ ਉੱਚੇ ਉੱਚੇ ਉਧਰ ਵਾਲੇ।
ਇਸ ਸਜੈਂਟਾ ਵਾਲਾ ਬੀਜ ਹੈ ਤਾਂ।
ਹਾਂ, ਇਹ ਵਿੱਚੇ ਰਲਾ ਰਲਿਆ ਮੇਰਾ ਜੇ ਲਾਇਆ ਵਾ ਸਾਰਾ ਜਿਹੜਾ ਪਿੱਪੀ ਨੀਰੀ ਬਚੀ ਹੋਈ ਸੀ ਸਾਰੇ ਇਕੱਠੇ ਕਰਤੇ।
ਕਿਹੜਾ ਇਹ? ਨਾ ਨਾ, ਵਧੀਆ ਜੀਰੀ ਖੜੀ ਹੋਣੀ ਚਾਹੀਦੀ।
ਇਕੱਤੀ ਆ ਉਹ, ਅਠੱਤੀ ਨਹੀਂ ਹੈ ਤੇ ਇਕੱਤੀ ਆ ਉਹ ਪੰਮੇ, ਜਿਹੜਾ ਤੈਨੂੰ ਮੈਂ ਕਹਿੰਦਾ ਅਠੱਤੀ ਨਹੀਂ ਹੈ, ਇਕੱਤੀ ਵੀ ਇੱਕ ਸੌ ਇਕੱਤੀ ਆ ਵਿੱਚੇ ਰਲਿਆ ਹੋਇਆ ਲਾਇਆ ਵਾ ਇੱਕ ਹਾਂ, ਵਧੀਆ ਝਾੜ ਵਧੀਆ, ਉਹ ਗੱਲ ਬਥੇਰੀ ਵਧੀਆ ਸਾਲੀ।
ਕਿਹੜਾ ਕਿਹੜਾ ਆਹ? ਹਾਂ ਇੱਕ ਸੌ ਇਕੱਤੀ ਬੀਜ ਤਾਂ ਵਧੀਆ। ਚੱਲ ਚੱਲੀਏ, ਮਿਲੋ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਫਸ ਗਿਆ ਜੱਗੇ।
ਕਰਤਾ ਕੰਮ ਹੋਈ। ਤੂੰ ਆ ਗਿਆ ਤਾਂ ਮੰਮੇ ਮੰਡਲ ਗੁਰਦੁਆਰੇ ਚਾਰ ਰੋਟੀਆਂ ਫੜ ਲਿਆਉਂਦਾ, ਪਾਣੀ ਲਿਆਉਂਦਾ ਯਾਰ।
ਤੁਸੀਂ ਕਿਸੇ ਨੇ ਫੋਨ ਕਰਿਆ?
ਹੈ
ਇਹ
ਨਹੀਂ ਹਾਂ ਨਹੀਂ ਲਿਆਉਣਾ ਤਾਂ ਸਹੀ ਗੱਲ ਕਰਿਆ ਨਹੀਂ।
ਆਲੇ ਕਰਿਆ ਦਾ।
ਇਹਨੇ ਕਿਹਾ ਹੀ ਨਹੀਂ ਕੁਝ ਵੀ ਲੈ ਕੇ ਆਈ।
ਹਾਂ ਨਹੀਂ ਕਹਿ ਦਿੰਦਾ ਪਾਣੀ ਦੇ, ਪਾਣੀ ਦੇ ਬਹੁਤ ਭੁੱਖੇ ਤੇ।
ਇਹ ਕਹਿੰਦਾ ਮੰਡਲ ਗੁਰਦੁਆਰੇ ਦੇ ਕੋਲ ਨੂੰ ਮੁੜਨ ਲੱਗਿਆ ਤੂੰ, ਕਹਿੰਦਾ ਮੈਂ ਕਿਹਾ ਆਉਂਦਾ ਰੋਟੀ ਫੜ ਲਈ ਮੰਡਲ ਗੁਰਦੁਆਰੇ।
ਮੈਂ ਘਰ ਤੇ ਹੀ ਲਿਆਉਣਾ ਤੇ ਪਾਣੀ ਦੀ ਕੈਨੀ ਤਾਂ ਕਿਆ ਹੋ ਗਿਆ ਤਾਂ
ਹਾਂ, ਟਰਾਲਾ ਫਸਣ ਦਾ ਕਾਰਨ ਦੱਸ ਵੀ।
ਟਰਾਲਾ ਤਾਂ ਆਇਆ ਜੀ ਚੰਗਾ ਭਲੇ ਦੋ ਟਰਾਲੇ ਖੌਰੂ ਮਾਰਦੇ ਉਹਨੇ ਪਹਿਲਾਂ ਉਧਰ ਇੰਨੇ ਨੇ ਟੋਏ ਚੋਂ ਕੱਢ ਲਿਆ।
ਉਹੀ ਤਾਂ ਮੈਂ ਦੇ ਦੇ, ਮੈਨੇ ਗਿੱਲਾ ਤਾਂ ਹੈ ਨਹੀਂ।
ਮੈਂ ਹੋ ਉੱਥੇ ਬੈਠਾ ਨਾ ਉਹ
ਉਹ ਗਿੱਲਾ ਪੰਮੇ ਯਾਰ।
ਲੈ ਹਾਂ
ਉਹ ਬਾਈ ਪੰਮੇ ਦੇਖ ਗਿੱਲਾ ਨਹੀਂ ਆਹ ਧਰਤੀ ਆ,
ਮੰਨਦਾ
ਹੂੰ ਹੂੰ
ਆਰਾਮ ਨਾਲ ਉਹਦੇ ਤੇ ਚੱਲੇ ਟਰਾਲੇ। ਮੈਂ ਉੱਥੇ ਬੈਠਾ, ਇਹਨੇ ਕਿਆ ਕਰਿਆ ਪਤਾ ਨਹੀਂ ਕਿਆ, ਇਹਦੀ ਢੇਰ ਜੀ ਲੱਗ ਗਈ, ਐਂ ਜਾਂਦਾ ਜਾਂਦਾ ਜਿਹੜੀਆਂ ਢੇਰਾਂ ਇਹ ਇਹਦੇ ਨੂੰ ਮੋਲਾ ਟਰੈਕਟਰ ਅੜ ਆਹ ਐਂ ਕਰਤਾ ਮਹਿੰਦਰਾ।
ਹਾਂ ਹਾਂ
ਮੈਂ ਕਿਹਾ ਕਿਆ ਹੋ ਗਿਆ, ਜਦ ਦੇਖਿਆ ਇਹਦੀ ਸਲੋ ਕੱਟ ਗਈ, ਫਸ ਕੇ ਫਿਰ ਜ਼ੋਰ ਮਾਰੀ ਜਾਣ ਕਦੇ ਪਿੱਛੇ ਨੂੰ ਕਦੇ ਮੂਹਰੇ, ਉਹ ਥੱਲੇ ਨੂੰ ਇੰਨਾ ਉੱਚਾ ਪਤਾ ਨਹੀਂ ਕਾਤੇ ਲੱਗ ਜਾਣਾ।
ਬੰਬੂ ਵਾਲੀ ਢੇਰੀ ਵਿੱਚ ਚੜਾਦਾ ਇੰਨਾ ਉੱਚਾ ਹੋਇਆ ਟਰੈਕਟਰ ਇੱਕ ਵਾਰ। ਯਾਰ ਇਹ ਕਹਿੰਦੇ ਫੋਰ ਬਾਈ ਫੋਰ ਚ ਜ਼ੋਰ ਜ਼ਿਆਦਾ, ਮੈਂ ਕਿਹਾ ਦੇਖ ਲੈਂਦੇ ਆ।
ਲੈ
ਆ ਪੂਰੀ ਨੇ ਆਹ ਜ਼ਿਆਦਾ ਖਾ ਲਿਆ ਅੱਜ।
ਨਹੀਂ ਤਾਂ ਕੋਈ ਯਾਦ ਨਾ ਚੇਤੇ ਯਾਰ।
ਮੈਂ ਦੇਖ ਲੈਂਦੇ ਆ। ਆ ਤੁਹਾਡੀ ਲੱਡੂ ਜ਼ਿਆਦਾ ਖਾ ਕੇ ਲਈ ਦੁਆ ਅਸਲ ਗੱਲ ਇਹ
ਲੱਡੂ ਜ਼ਿਆਦਾ ਖਿਲਾਤੇ ਇਹਨੂੰ ਤੁਸੀਂ। ਆਹੋ
ਜਿਹੜਾ ਪੂਰੀ ਨੂੰ ਕਮੈਂਟ ਆਉਂਦੇ ਬਾਈ ਦੇ ਇੱਕ ਦੇ।
ਟਰੈਕ ਅਸਲ ਗੱਲ ਇਹ ਟਰੈਕਟਰ 'ਚ ਜ਼ੋਰ ਹੀ ਨਹੀਂ ਹੈਗਾ ਇਹਦੇ 'ਚ।
ਕਿਹੜੇ ਚ? ਅੱਛਾ ਜੇ ਜੋ ਨਹੀਂ ਜੱਗੇ ਬਾਉਸ ਨੇ ਹੱਥ ਨਹੀਂ ਲਾਏ ਹੈ।
ਇਹਦਾ ਉਹਨੇ ਹੱਥ ਲਾਏ ਆ ਪਰ ਇਹ ਜ਼ੋਰ ਨਹੀਂ ਹੈਗਾ।
ਨਹੀਂ ਨਹੀਂ
ਉਹ ਖੇਤ ਗਿੱਲਾ ਨਹੀਂ ਆ ਜਾ ਯਾਰ।
ਖੇਤ ਨਹੀਂ ਇੰਨਾ ਵੀ ਨਹੀਂ ਗਿੱਲਾ ਜੱਗੇ।
ਉਹ
ਗੱਲ ਪਤਾ ਕੀ ਰੋਗੇ ਨਾ ਜੇ ਇੱਕ ਵਾਰੀ ਫੇਰ ਜੋ ਕਿੰਨਾ ਮਰਜ਼ੀ ਲਾ ਲਾ, ਤੈਨੂੰ ਪਤਾ
ਬਾ ਗੱਲ ਤਾਂ ਆਹ ਹੈ ਯਾਰ। ਹਾਂ
ਇਹ ਪੰਮੇ
ਹੀ ਜੇ ਇੱਕ ਵਾਰੀ ਚੱਲੀ ਜਾਂਦੀ ਚੀਜ਼ ਹੈ ਤਾਂ ਚੱਲੀ ਜਾਂਦੀ।
ਇਹ ਮਿੱਟੀ ਪਾਣੀ ਛੱਡ ਜਾਂਦੀ ਹੈ
ਪੰਮੇ ਵੀਰ ਉੱਥੇ ਗੰਨੇ 'ਚ ਨਾ ਅਸੀਂ ਦੂਏ ਆਪਣੇ ਨੂੰ ਅਰਜਨ ਨੂੰ ਕਹਿੰਦੇ ਹਾਂ ਉਹ ਦੇਖ ਲੈ
ਹੁਣ ਤੂੰ ਪਿੱਛੇ ਤੇ ਲੈ ਕੇ ਆਇਆ, ਦੇਖ ਲੈ ਆਉਂਦਾ ਕਿ ਨਹੀਂ ਪੱਟਦਾ ਫੇਰ।
ਹੈਲੋ,
ਆਰਾਮ ਨਾਲ। ਉਹ ਯਾਰ ਪੂਰੀਓ ਪਤਾ ਨਹੀਂ ਕਿਆ ਹੋ ਗਿਆ ਇਹਨੂੰ, ਆਇਓ ਸਿੱਧਾ ਹੀ ਕਰਤਾ ਉੱਪਰ ਨੂੰ, ਉਹ ਤੇਰਾ ਭਲਾ ਹੋ ਜਾ ਮਖਾਂ ਹੈ।
ਇਹਨੂੰ ਫੋਨ ਕਰੀ ਜਾਂਦੀ ਨੇ ਟੱਪ ਗਿਆ।
ਹੈ ਆ ਗਿਆ ਉਹ ਵੀ ਪਿੱਛੇ ਆਉਂਦਾ ਚੱਲਿਆ, ਬਸ ਆਉਣੇ ਵਾਲੀ ਹੁਣ ਇੱਥੇ।
ਆ ਗਿਆ ਟੱਪਰੀਆਂ ਆ ਗਿਆ ਉਹ। ਅਸੀਂ ਅਰਜਨ ਨੂੰ ਕਹਿੰਦੇ ਵੀ ਬਹੁਤ ਤਕੜਾ ਟਰੈਕਟਰ ਆ, ਦਸ ਕੁ ਭਰੀਆਂ ਪਾਈਆਂ ਵੀ ਖੌਰੂ ਬਿਮਾਰੀ ਗਿਆ, ਜੇ ਫਸ ਜਾ ਚੀਜ਼ ਫੇਰ ਨਹੀਂ ਹੋਣੀ। ਇਹ ਤੇਰੀ ਗੱਲ ਸਹੀ ਆ।
ਫੇਰ ਨਹੀਂ ਹਿਲਦੀ, ਫੇਰ ਫੇਰ ਟਰੈਕਟਰ ਦਾ ਕੋਈ ਕਸੂਰ ਨਹੀਂ ਹੈਗਾ।
ਫੇਰ ਟਰੈਕਟਰ ਦਾ ਕੋਈ ਕਸੂਰ ਨਹੀਂ ਜੇ ਫਸ ਗਿਆ। ਯਾਰ ਦੇਖ ਹੁਣ ਇਹਨਾਂ ਨੇ ਐਡੀ ਬੜੀ ਟੈਂਕੀ ਲਵੇ ਪਾਣੀ ਪਾਇਆ ਨਹੀਂ।
ਆਹ
ਹਾਂ ਦੇ ਦੇ ਉਹਨੂੰ ਟੰਗੀ ਆ ਵਿਹਲਾ ਵਜਨ ਇਹਦੇ ਹੁਣ ਦੇਖ ਘੱਟੋ ਘੱਟ ਪੰਜਾਹ ਕਿਲੋ
ਪੂਰੀ ਦਾ ਹੋਰੇ ਹੋਰੇ ਗੱਲਾਂ ਕਰੀ ਜਾਣਾ।
ਨਹੀਂ ਨਹੀਂ ਯਾਰ ਇਹ ਵੀ ਪੁਆਇੰਟ ਸਹੀ ਹੈ ਇਹਦਾ।
ਦੀ ਇਹੀ ਆ। ਮੈਂ ਕਹਿੰਦਾ ਨਹੀਂ ਬਾਈ, ਹੁਣ ਪਾਣੀ ਬੋਤਲਾਂ 'ਚ ਭਾਲਦੇ
ਹਾਂ
ਘਰ ਜਾ ਕੇ ਪਹਿਲਾਂ ਪਾਣੀ ਦੀ ਫਾ ਵੜਦੇ ਆ।
ਆ। ਇੱਕ ਉਹ ਬੰਦੂਕ ਜੀ ਟੰਗੀ ਵੀ ਇਹਨਾਂ ਨੇ ਊਂ ਟੰਗ ਹੋ ਜਾਣਾ ਸ਼ਾਮ ਤੱਕ।
ਹਾਂ, ਸਰਪੰਚੀ ਕਰਕੇ ਸਾਰੇ ਫੜਦੇ।
ਜਿਹੜੀ ਕਾਲੇ ਦੇ ਮੋਢੇ 'ਤੇ ਟੰਗੀ ਵੀ ਤੀ
ਹਾਂ, ਉਹ ਕਾਲੇ ਵਾਲੀ ਹੁਣ ਇੱਥੇ ਲਿਆ ਕੇ ਟੰਗ ਲਈ ਇਹਨਾਂ ਨੇ।
ਉਹ ਪਿੱਛੇ ਆ।
ਇਹਨਾਂ ਨੇ ਫਸ ਜਾਣਾ, ਨੇ ਦੇਖ ਲਈ ਆ ਵੀ ਦੁਕਾਨ ਨੂੰ ਤੁਸੀਂ ਠੇਕਾ ਲੈਣਾ, ਉਹਦੇ ਲਈ ਕਿੰਨੇ ਆਲੇ ਦੁਆਲੇ ਸਮਾਨ ਟੰਗਿਆ।
ਸਰਪੰਚੀ ਵਾਲੀ ਆ ਇਹ।
ਇਹ ਗਾਂ ਨੂੰ ਗਲੀਆਂ ਨਾਲੀਆਂ ਦਾ ਠੇਕਾ ਲੈਣਾ, ਦੇ ਤਾਂ ਸਹੀ। ਕਿੰਨਾ ਦਾ ਸਹੀ, ਕਿੰਨਾ ਦਾ ਸਮਾਨ ਟੰਗੀ ਫਿਰਦੇ ਯਾਰ।
ਪੂਰੀ ਦਾ ਬਾਈ ਆ ਕਰਦਾ। ਉਹ ਫੋਨ ਚੱਕ ਲਿਆ। ਹੈਲੋ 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 ਹੈਲੋ,
ਕਹਿੰਦਾ ਨਹੀਂ, ਇਹ ਘਾਸੂਆ ਜਿਹਾ ਖੜਾ ਕਰਤਾ।
ਇਹ ਤਾਂ ਫੜ ਕੇ ਚੜਨੇ ਨੂੰ ਆ।
ਠੰਡਾ ਪਾਣੀ ਦਾ ਹੀ ਬਾਹਰ ਮੁੰਡਾ ਖੜਾ, ਛੇਤੀ ਗੇਟ ਖੋਲ ਕੇ।
ਇਹ ਰੇਂਜ ਫੜਦਾ, ਚੜਦੇ ਨੂੰ ਤਾਂ ਹੈਗਾ ਜੀ ਉੱਪਰ ਤੇ ਗਿਰ ਜੋ ਬੰਦਾ
ਹਾਂ,
ਡੋਲੀ ਮਾ।
ਊਂ ਤਲ ਹੋ ਜਾਣਾ ਇਹਦੇ ਤੇ।
ਹੈਲੋ,
ਇਹ ਤਾਂ ਇਹੀ ਕਿਹਾ ਹੀ ਆ।
ਅਮਨਾ ਖੁੱਲ ਕੇ ਬੋਲਦਾ ਨਹੀਂ ਹੈਗਾ। ਇਹਨੇ ਤਾਂ ਨਹੀਂ ਫਸਾਇਆ ਡਰਾਈਵਰ ਕਿਤੇ, ਇਹ ਤਾਂ ਨਹੀਂ ਤਾਂ।
ਇਹ ਮੈਨੂੰ ਅੱਖਾਂ ਜਿਹੀਆਂ ਕੱਢੀ ਜਾਂਦਾ।
ਚੰਗਾ ਭਲਾ ਵੀਡੀਓ ਬਣੇ, ਮੈਂ ਬੈਠਾ ਮਖਾ ਲੱਭੀ ਆਉਨੇ ਬੁੱਕ ਦੇ ਆ ਭੂਰੀ ਨੇ ਪਤਾ ਨਹੀਂ ਜਿਆਦਾ ਢੇਰੀ ਖੰਡਾਤੀ ਬੰਮੇ ਵੀਰ, ਢੇਰੀ ਐਡੀ ਤੀ ਉਹ ਬਾਈ ਨੂੰ ਕਿਆ ਹੋ ਗਿਆ ਸਿੱਧਾ ਕਰ।
ਪੂਰੀ ਡਰਾਈਵਰ ਦਾ ਇਹਦਾ ਬਾਈ ਫਸ ਗਿਆ ਮੰਮੀ। ਬਾਈ ਪੂਰੀ ਜਿੱਥੇ ਵੀ ਜਾਂਦਾ ਟਰੈਕਟਰ ਫਸਾਉਂਦਾ।
ਯਾਰ ਗੱਲ ਤਾਂ ਸੁਣ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਉਧਰਲੀ ਸਾਈਡ ਜਾਣਾ ਕਿ ਇੱਧਰਲੀ ਸਾਈਡ?
ਕੱਲ ਪ੍ਰਧਾਨ ਦਾ ਹੀ ਫਸਾਤਾ ਤਾ।
ਕਹਿੰਦਾ ਮੈਂ ਕਿਹਾ ਲੈ ਫਿਰ ਚੱਲਣ ਦੇ, ਹੁਣ ਕਿਆ ਦਬਣਾ।
ਪਹਿਲਾਂ ਦੇਖ ਕਦੇ ਨਾ ਇਹ ਖੇਤ ਬਾਂਧਨ ਚੌਦਾਂ ਪੰਦਰਾਂ ਸਾਲ ਹੋ ਗਏ ਕਦੇ ਨਹੀਂ ਗੜੇ। ਪਹਿਲਾਂ ਆਉਂਦੀ ਕਾਲੇ ਦੀ ਮਸ਼ੀਨ ਕੱਢ ਗਈ, ਹੋਰ ਤਾਂ ਹੋਰ ਕਦੇ ਮਸ਼ੀਨ ਨਹੀਂ
ਪਹਿਲਾਂ ਮਸ਼ੀਨ ਕੱਢ ਗਈ,
ਕਿੱਥੇ?
ਪਹਿਲਾਂ
ਟੋਚਾ ਦਾ ਮਸ਼ੀਨ ਕੱਢੀ
ਕੱਢਦੀ
ਮਸ਼ੀਨ ਗਾੜੀ ਉਹ ਪਿੱਛੇ ਉਹ,
ਉੱਤੇ।
ਅੱਛਾ,
ਜਿੱਥੇ ਗਿੱਲਾ ਆ
ਜਿੱਥੇ ਗਿੱਲਾ ਜਾ।
ਉਹੀ ਤਾਂ ਮੈਂ ਦੇ ਦਵਾਂ। ਮਸ਼ੀਨ ਤਾਂ ਵਧੀਆ ਚੱਲੀ ਵੀ, ਫੇਰ ਵੀ ਉਹਨਾਂ ਖੇਤ ਗੜਿਆ ਵਾ
ਨਾ ਨਾ, ਉਹ
ਨਾ ਨਾ ਐ
ਨਹੀਂ ਹੈਗਾ।
ਬਾਹਰੇ ਕੱਢ ਗਈ ਸੜਕ ਪਰ।
ਕਸੀ ਵਜਨ ਆ
ਹੂੰ
ਨਾ,
ਬਾਈ,
ਸੜਕ ਪਰ
ਉੱਥੇ ਉੱਥੇ ਖੜ ਗਿਆ ਤਾਂ ਪਹਿਲਾਂ
ਵਜਨ ਨੇ ਦੱਬ ਲਿਆ।
ਵਜਨ ਵੀ ਮੰਮੀ ਬਹੁਤ
ਉਹ ਪਰਾਂ ਤੇ ਲਿਆਂਦਾ ਕੱਢ ਕੇ।
ਨਹੀਂ, ਵਜਨ ਤਾਂ ਹੈਗਾ ਮੰਨਦਾ,
ਮਾੜਾ ਟਰੈਕਟਰ ਟਾਇਰ ਨੇ ਸਲਿੱਪ ਨਾ ਕਢਾਵੇ।
ਪਰ ਗੱਲ ਜਿੰਨਾ ਮਰਜ਼ੀ ਵਜਨ ਹੋਵੇ, ਜੇ ਇੱਕ ਵਾਰੀ ਚੀਜ਼ ਤੁਰ ਪਈ ਫੇਰ ਰੁਕਣ ਦੇ ਚਾਂਸ ਬਹੁਤ ਘੱਟ ਹੁੰਦੇ
ਹਾਂ ਉਹ ਤਾਂ ਤਾਂ ਗੱਲ
ਤੁਰੀ ਵੀ ਬੈਠੀ ਆ, ਉੱਥੇ ਤੇ ਤੁਰ ਕੇ ਲਿਆਇਆ।
ਆ। ਹਾਂ, ਮੈਂ ਉਹੀ ਕਹਿੰਦਾ, ਫੇਰ ਚਾਂਸ ਬਹੁਤ ਘੱਟ ਹੁੰਦੇ ਆ।
ਹੈਲੋ, ਪਾਣੀ ਦਾ ਹੀ ਬਾਹਰ ਮੁੰਡਾ ਖੜਾ, ਡੋਲੀ ਠੰਡੇ ਪਾਣੀ ਦੀ ਦੇ ਦੇ।
ਇੱਥੇ ਤਾਂ ਗਿੱਲਾ ਇੰਨਾ ਹੈ ਵੀ ਨਹੀਂ ਜ਼ਿਆਦਾ। ਚੱਲ ਦੇਖਦੇ ਆ,
ਫੋਨ ਕਰਦਾ ਹੁਣ ਲੈ ਕਰਦੇ ਹਾਲੇ ਝੱਟ ਦੇਖ ਲੈਂਦੇ ਜੇ ਕੋਈ ਨਹੀਂ ਹੁਣ ਤਾਂ ਲੈ ਜਾਣਾ ਜੇ ਹੁਣ
<laughs> ਕਹਿ ਹਾਲੇ ਤਾਂ ਝੱਟ ਦੇਖ ਲੈਣ ਦੇ।
ਉੱਥੇ ਜਾ ਕੇ ਕੱਢ ਲੂੰਗੇ ਫਿਰ।
ਪਹਿਲਾਂ
ਹਾਂ, ਉੱਥੇ ਕੱਢ ਲਈ।
ਆਹ ਕੱਢ ਲੂੰਗੇ ਪੂਰੀ ਵਾਲਾ, ਉਹ ਦੋ ਚੱਲੀ ਜਾਉਂਗੇ ਕਿ ਪਹਿਲਾਂ ਉਹੀ ਦੋ ਪਾ ਕੇ ਦੇਖ ਲਈਏ।
ਹਾਂ ਹਾਂ,
ਦੋ ਪਾ ਲਵਾ ਨਿਕਲ ਜਾਣਾ।
ਉਹ ਮਰਜ਼ੀ ਆ ਤੇਰੀ, ਦੋ ਪਾ ਕੇ ਦੇਖਣੇ, ਦੋ ਪਾ ਕੇ ਦੇਖ ਲੈ।
ਹਾਂ ਦੇਖ ਲੈਨੇ ਪਹਿਲਾਂ।
ਆ ਸੰਗਲ ਇੱਥੇ ਚੱਕ ਦੇ।
ਇੱਕ ਵਾਰੀ
ਉਹ ਦੇਖੇ ਉਹ ਚਾਰ ਬਾਈ ਚਾਰ ਨੇ ਦੋ ਨੇ ਪੜ ਦੇਣਾ ਪੜ ਦੇਣਾ ਦੋ ਤਾਂ ਯਾਰ ਇੰਨਾ ਨਹੀਂ ਗੜਿਆ ਬਾਲ ਹੁਣ ਤੇ ਜ਼ੋਰ ਨਹੀਂ ਹੈਗਾ ਟਰੈਕਟਰ 'ਚ।
ਕੱਢ ਦੇਣਾ ਦੋ ਤਾਂ ਸਾਲੇ ਬਹੁਤ ਹੈ।
ਨਹੀਂ ਨਹੀਂ,
ਉਹ ਤਾਂ ਹੈਗਾ ਬਥੇਰਾ ਇਹਦੇ ਭਾਬੀ
ਉਹ ਜ਼ੋਰ ਤਾਂ ਹੈਗਾ, ਢੇਰੀ ਵੀ ਕੰਮ ਖਰਾਬ ਕਰਤਾ ਇਹਨੇ।
ਹੌਲੇ ਆ।
ਉਹ ਆਇਓ ਟਰੈਕਟਰ ਦਾ ਸਾਨੂੰ ਗੇੜਾ ਦੇਖ ਲੈਣੇ।
ਦੇ ਟੋਚਨ ਕਿਹੜੇ ਹਿਸਾਬ ਕਾ ਪਾਉਂਦਾ
ਪਾਣੀ ਦੇ ਭੈਣ ਜੀ ਨਾਲ ਲੱਗੀ
ਉਹ। ਇਹਨੂੰ ਪਾਣੀ ਪਿਲਾ ਪੈਣਾ ਬਾਈ ਨੂੰ ਆ ਟੋਚਨ।
ਬਣਾਓ ਵਾਲਾ ਬੰਦੇ ਨੂੰ।
ਬੜੀ ਜੀਭ ਨਾਲ ਲੱਗੀ ਮੇਰੀ।
ਬਹੁਤ ਗਿੱਲਾ ਯਾਰ।
ਬਾਈ ਲੈ ਦੇ ਉਹ ਗਿੱਲਾ ਨਹੀਂ ਹੈਗਾ ਬਾਈ, ਇਹ ਤਾਂ ਪਤਾ ਕਿਆ ਕਰੇ
ਉਹ ਡੋਲੀ 'ਤੇ ਢੱਕਣ ਪਿਆ।
ਇਹਨੇ ਕੰਮ ਖਰਾਬ ਕਰਿਆ ਡਰਾਈਵਰ ਨੇ।
ਚੰਗੇ ਭਲੇ ਟਰੈਕਟਰ ਉਧਰ ਚਲੇ ਪਰਾਲੀ ਨੇ ਢੇਰੀ ਬਚਾ ਜੋਰੇ
ਆਹ ਇਹਨੇ, ਇਹ ਡਰਾਈਵਰ ਨੇ ਕੰਮ ਖਰਾਬ ਕਰਿਆ।
ਐਡੀ ਢੇਰੀ ਸੀ।
ਨੇ ਜੋਰੇ ਨਹੀਂ ਮਾਰਦਾ ਅਸੀਂ ਵੀ ਹੁਣ ਦੱਸ ਕੇ ਕਰਾਂ ਮੇਰਾ ਕਸੂਰ
ਉਹ ਪਰਾਲੀ ਵਿੱਚ ਚੜਾਤਾ।
ਪਾ ਲਿਆ ਪਿੱਛੇ ਨੂੰ, ਹਿਲਦਾ ਹੀ ਨਹੀਂ, ਉਹਨਾਂ ਥੱਲੇ ਜਾਈ ਜਾਂਦਾ। ਹਾਂ, ਮੂਹਰੇ ਨੂੰ ਜਾਊਗਾ, ਪਿੱਛੇ ਤੋਂ ਕੁਝ ਵੀ ਨਹੀਂ ਕਰਦਾ, ਉਹੀ ਪਾ ਲਿਆ।
ਆ ਲੈ, ਇਹਦਾ ਵੀਡੀਓ ਬਣਾਉਂਦੇ ਸੀ, ਪਾਣੀ ਦੀ ਸਿਆ ਲੱਗ ਗਈ ਇਹਨੂੰ।
ਲੈ ਫੜਾ ਪਾ ਉਹ ਇੱਧਰ ਪਾ ਭੈਣ ਸਵੇਰ ਦਾ ਮੈਂ ਲਾਗਾ ਠਾਉਣ ਲੱਗਿਆ ਪਿਆ।
ਪਾਣੀ ਮੂੰਹ ਨਾ ਪੀਂਦਾ ਕਿ ਨਾ ਹੱਥਾਂ ਨੂੰ। ਉਹ ਵੀ ਪਾਣੀ ਸਾਈਡ ਪਾ।
ਹਾਂ ਤੈਂ ਤੈਂ ਦੱਸ ਕਿਹੜੀ ਲਾਗ ਵੱਢੀ ਆ ਹੋ ਗਈ ਯਾਰ।
ਇੱਥੇ ਆ
ਆ ਟਰਾਲੇ ਨੂੰ ਛੱਡ ਕੇ ਲੱਗਾ। ਕਿਹੜੇ ਡਰਾਈਵਰ ਨੇ ਫਸਾਇਆ? ਪੂਰੀ ਦੇ ਆਇਆ।
ਪੂਰੀ ਨੇ ਪੂਰੀ ਪਾਣੀ ਪੀਂਦਾ ਹੁਣ ਇਹਨੇ, ਜ਼ੋਰ ਲੱਗਿਆ ਪਹਿਲਾਂ ਅੱਧਾ ਡੋਲਦਾ ਏ।
ਪਾਣੀ ਦਾ ਲੈ ਵੀ ਆਡੀ ਚੱਕੂ ਅੱਜ ਕਹਿੰਦੇ।
ਦੇਖਦੇ ਆ ਕਿਆ ਕਹਿੰਦਾ ਅਰਜਨ। ਮੈਂ ਦੇਖਦੇ ਅਰਜਨ ਕਿਆ ਕਹਿੰਦਾ।
ਤੇ ਦੇਖਦੇ ਹੁਣ ਫਸਿਆ ਵੀ ਚੀਜ਼ ਆ ਜੱਟ ਨੇ ਕਹਿਣਾ ਇੱਥੇ ਕੱਢ ਲੇਗਾ ਕੱਢ ਲੇਗਾ ਤਿੰਨ ਪਾਉਣੇ ਪੈਣੇ ਆ।
ਨਾ ਨਾ ਬਈ ਕੱਢ ਲੈ ਯਾਰ।
ਪਿੱਛੇ ਨੂੰ ਆ ਜਾ।
ਲੈ ਉਹ ਭਾਈ ਦੂਸਰੀ। ਉਹ ਕਹੀਂ ਮੈਨੂੰ ਫੜਾ ਦੇ ਪੂਰੀ ਆ।
ਉਹ ਨੇੜੇ ਰੱਖ ਥੋੜਾ ਜਿਹਾ ਨੇੜੇ। ਓਏ ਉਹ ਫੋਰ ਬਾਈ ਫੋਰ ਨਹੀਂ ਹੈਗਾ ਆ, ਫੋਰ ਬਾਈ ਫੋਰ ਤਾਂ ਲਾ ਲਾ। ਚੱਲ ਹੁਣ ਚੱਲ, ਨਿਕਲ ਜਾਣਾ ਹੁਣ, ਨਿਕਲ ਜਾਣਾ। ਇਹ ਪਤੰਦਰ ਨੇ ਫੋਰ ਬਾਈ ਫੋਰ ਹੀ ਨਹੀਂ ਲਾਇਆ, ਉਹ ਲੰਘ ਜਾਣਾ ਹੁਣ। ਚੜ ਗਿਆ ਤਾਂ ਸਿਰੇ ਪਰ ਹੈ।
ਗੇੜੇ ਦਾ ਫਰਕ ਹੈ ਨਾ ਮਾੜਾ ਜਿਹਾ।
ਗੇੜਿਆਂ ਦਾ ਫਰਕ ਪੈਣਾ ਹੀ ਆ, ਉਹਦੇ ਟਾਇਰ ਬੜੇ ਛੋਟੇ ਆ,
ਹਾਂ, ਉਹੀ ਚੱਕਰ ਹੈ। ਉਹ ਪਹਿਲਾਂ ਜੇ ਫੋਰ ਬਾਈ ਫੋਰ ਲੱਗ ਜਾਂਦਾ ਯਾਰ ਵੀ ਹੋ ਗਿਆ ਤਾਂ ਕੰਮ ਜਾਂ ਉਹ ਪਤਾ ਹੀ ਨੀ ਲੱਗਿਆ।
ਉਹਨੇ ਫੋਰ ਬਾਈ ਫੋਰ ਹੀ ਨਹੀਂ ਲਾਇਆ। ਇਹਨੇ ਵੀ ਮਾਲ ਖਾਦਾ ਪਤਾ ਨਾ। ਉਹੀ ਤਾਂ ਮੈਂ ਸੀ ਹੱਥ ਤੇ ਵੀ ਤੈਂ ਵੀ ਤੇਰੇ ਬਾਪੂ ਨੇ ਇੰਨਾ ਖੌਰੂ ਪਾਇਆ ਵੀ ਲਾ ਲਾ ਫੋਰ ਬਾਈ ਫੋਰ। ਲੈ
ਮੈਂ ਤਾਂ ਆਪ ਨੀਂਦਾ ਰਾਤ ਦਾ।
ਪੂਰੀ ਨੇ ਕੱਢਤਾ ਉੱਧਰ।
ਉਹ ਨਿਕਲ ਜਾਣਾ ਹੁਣ, ਚੱਲਿਆ ਦਾ।
ਨਿਕਲ ਗਿਆ ਬਸ ਹੁਣ। ਮੈਂ ਕਹਿਣਾ ਪਾ ਨਾ ਲਈਏ।
ਨਾ ਨਾ ਨਿਕਲ ਜਾਣਾ ਹੁਣ, ਹੁਣ ਨਹੀਂ ਖੜਦਾ ਹੈਗਾ।
ਮਾੜੀ ਜੀ ਮਾਰਨੀ ਹੈ।
ਨਾ ਨਾ ਬਸ
ਉਹ ਨਾ ਗੂੜੇ ਪਤਾ ਹੀ ਆਇਓ।
ਗੂਲੇ 'ਤੇ ਸਲਿੱਪ ਕੱਢ ਦਿੰਦਾ।
ਨਿਕਲ ਗਿਆ ਪੂਰੀ।
ਹਾਂ ਹਾਂ, ਉਹ ਇਹ ਸਾਨ ਵੀ ਅੜ ਜਾਂਦੇ ਆ।
ਓਏ ਚੱਲ ਚੱਲ ਏ ਵਾ ਕੋਲ ਇਹ ਟੈਲਾ ਰੋਕ ਟੈਲਾ ਦੇਖ ਲੈ ਵੀ ਟੈਲਾ ਯਾ ਆਏ ਬਾਕੇ
ਤੇਰਾ ਮਾਰ ਤੂੰ ਦੇਖਦਾ ਸਹੀ ਯਾਰ। ਉਹ ਉਰੇ ਬਾਹਰੋਂ ਆਉਂਦੇ ਓਏ, ਉਹਦੇ ਖੜ ਗਿਆ ਟਰੈਕਟਰ ਤੇ, ਖੜਦਾ ਕਿ ਨਹੀਂ?
ਦੇਖ ਲਾ ਆ ਲਾ। ਓਏ ਨਾ ਪਹਿਲੀ ਜੱਟ ਮੈਂ ਗਿਆ ਤਾ।
ਉਹਨੇ ਫੋਰ ਬਾਈ ਫੋਰ ਨਹੀਂ ਲਾਇਆ।
ਓ ਪੂਰੀ ਆ ਪਹਿਲੀ ਜੱਟ ਤੇ ਗਿਆ ਜਾਂ ਫੋਰ ਬਾਈ ਫੋਰ ਲਾਂਦਾ।
ਤੂੰ ਉਹ ਵੀ ਤੇਰੇ ਵਾਂਗੂ ਉਲਝ ਗਿਆ ਜਿੱਕਣਾ ਤੂੰ ਉਲਝਿਆ।
ਉਹ ਤੇ ਕਿੱਥੇ ਖੜਾ ਬੰਡਲ ਗੋਡੇ ਗੋਡੇ ਟੋਆ ਹੈ। ਮੈਂ ਲੰਮ ਆਹ
ਚੱਲ ਆ ਜਾ,
ਫੱਟੇ ਫੱਟੇ ਭਾਈ ਜੋ ਖਾ ਦੋ ਹੈ ਉਹ ਫੋਰ ਬਾਈ ਫੋਰ ਉੱਤੇ ਟਰੈਕਟਰ ਹੈ ਭਾਈ ਬਹੁਤ ਆ ਤਾਂ ਆਪਣਾ ਹੀ ਹੋ। ਇਹਦਾ ਪਹਿਲੇ ਹੱਲੇ ਬਈ ਜਾਣਾ ਤਾ ਉਹਨੇ।
ਰਸਤਾ ਵੀ ਖਰਾਬ ਆ
ਟਰੈਲਾ ਵੀ ਕੁੜੀ ਤੋਂ ਰੇਲ ਗੱਡੀ ਡੱਬੇ ਜਿੱਡਾ
ਥੋੜਾ ਜਿਹਾ, ਹੋਰ ਗਾਹਾਂ ਕਰ ਲੈ ਪਤੰਦਰਾ।
ਜਾ ਫੜੀ ਆ ਕਹੀ ਲੈ ਜਾ ਇੱਕ ਸਾਈਡ
ਉਹ ਮੋਟਰਸਾਈਕਲ ਖੜਾ ਮੇਰਾ ਵੀ
ਭੈਣ ਚੋਂ ਕੰਮ ਖਰਾਬ ਹੋ ਜਾਣਾ ਇਹਦਾ। ਹੋ ਗਿਆ ਹੋ ਗਿਆ ਉੱਪਰ ਹੋ ਗਿਆ ਹੋ ਗਿਆ।
ਹੋ ਗਿਆ ਹੋ ਗਿਆ।
ਓਏ ਭੈਣ ਦੀ ਹੁਣ ਫੇਰ ਕੰਮ ਕਰ ਦੇਣਾ।
ਦੇ
ਕੰਡੇ ਪੇ ਇੱਕ ਟਾਇਰ ਟਰੈਕਟਰ ਨਾ ਉੱਥੇ ਜਿਹੜਾ ਹੁੰਦਾ ਹੈ।
ਹਮ ਚਲੇ,
ਆ ਕਿੱਥੇ ਲੱਦੇ ਆ?
ਹਮ ਮੋਦੀ ਕੇ ਵੱਲ ਚਲੇ।
ਉਹੀ ਲਿਆ ਟਾਇਰ ਥੱਲੇ ਦੇ ਦੀ ਕੋਈ।
ਨਾ ਨਾ, ਇਹ ਹੁਣ ਬਾਤ ਕਰ ਲੈ ਪਿਆਰ। ਗੱਲ ਸੁਣ ਲਓ, ਸਰਪੰਚੀ ਦੀਆਂ ਵੋਟਾਂ ਪੈਂਦੀਆਂ, ਮੈਨੂੰ ਪਾਉਣੀਆਂ, ਠੀਕ ਆ?
ਓਏ ਵੀ ਮੈਂ ਪੰਜਾਹ
ਉਹ ਮਾਰ ਜਾ।
ਉਹ ਹੌਲੀ,
ਸੱਠ ਹਜ਼ਾਰ ਚ ਫੈਸਲਾ ਹੋਇਆ ਪਹਿਲਾਂ।
ਉਹ ਹੌਲੀ
ਨਿਆਣਿਆਂ ਨੂੰ ਉਹ ਭੂਖੀ ਖੜ ਜਾਓ ਭਾਈ।
ਪੰਜਾਹ ਸੱਠ ਹਜ਼ਾਰ ਚ ਫੈਸਲਾ ਹੋਇਆ ਥੋੜਾ ਕੱਢ ਦੇ ਉੱਪਰ ਜਾਂਦਾ ਜੀ।
ਨਾ ਕਰ ਲੀਆਂ ਵੋਟਾਂ ਪੱਕੀਆਂ।
ਵੋਟਾਂ ਕਰ ਲਾ ਬੱਕੀ ਆ।
ਵੋਟਾਂ ਪੱਕੀਆਂ ਕਰਦਾ ਇਹ। ਪਾਣੀ ਪਤਾ ਹੈ ਨਹੀਂ ਕੀ ਆ।
ਵੋਟਾਂ ਪੱਕੀਆਂ ਕਰਦਾ ਆਪਣੀਆਂ।
ਲਿਆ।
ਹਾਂ ਇੱਥੇ ਤੇ ਲੰਘ ਜਾਣਾ ਉਹਨੇ ਪੱਕੀ ਜਗ੍ਹਾ,
ਪੱਕੀ ਤਾਂ ਹੈਗੀ ਆ,
ਉਹਦੇ ਨਾਲ ਪੱਕੀ ਜਗ੍ਹਾ।
ਗੇਰੇ ਬਹੁਤ ਬੜਾ ਲਾਈ ਫਿਰਦਾ ਪਤੰਦਰ। ਆ ਤੇਰੇ ਨਾ ਨਾ
ਇੱਧਰ ਜਾਣਾ ਖੇਤ
ਇਹ ਨਾਲੇ ਗਿੱਲੇ ਜ਼ਿਆਦਾ ਖੇਤ ਗਿੱਲੇ ਆ।
ਹਾਂ
ਉਨੇ ਕਿੱਲੇ ਵੀ ਨਹੀਂ ਹੈਗੇ, ਤੁਹਾਡਾ ਵੀ ਇੰਨਾ ਕੁ ਕਿੱਲਾ ਬਾ ਫੇਰ ਤਾਂ ਪਰਸੋਂ ਚੌਥੇ ਤੱਕ
ਇੰਨਾ ਗਿਆ
ਹੋ ਜਾਣਾ ਪੰਜ ਚਾਰ ਦਿਨ ਬਾਅਦ
ਤੁਹਾਡੀ ਵੀ ਵੱਢ ਹੋ ਜਾਣੀ।
ਦੇਖ ਲਈ ਮਾੜੀ ਜੀ, ਦੇਖ ਕੇ ਆਉਂਦੇ ਆਪਾਂ, ਚੱਲ ਚੱਲੀਏ।
ਹੋਰ ਨਹੀਂ ਤੂੰ ਇੱਕ ਦੋ ਦਿਨ ਜਾਂ ਮੌਸਮ ਖਰਾਬ ਹੈ ਤਾਂ ਵੀ।
ਲਾਹੌਰ ਕੇ ਦੋ ਚਾਰ ਦਿਨ ਹੋਰ ਵੀ ਲੰਘੇ ਤਾਂ ਵੀ ਗਿਆ। ਪਾਣੀ ਤੁਸੀਂ ਹੀ ਉਦਣ ਦਾ ਹੀ ਲਾਇਆ ਇਹਦੇ ਨਾਲ ਦਾ ਹੀ, ਮੈਨੂੰ ਲੱਗਦਾ ਜਿਹਨੇ ਥੋਤੇ ਬਾਅਦ ਲਾਇਆ ਇਹਨੇ ਲਾਇਆ ਇਹਨੇ ਇੰਜਣ ਚਲਾ ਕੇ ਲਾਇਆ, ਪੁੱਛ ਪਾਣੀ ਲਾਇਆ ਤਾਂ ਨਾ ਇਹਨੂੰ।
ਵੀਰੇ ਜੱਗੇ ਤੇ ਲਾਇਆ ਨਹੀਂ ਪਾਣੀ। ਨਹੀਂ ਲਾਇਆ, ਉਹ ਤਾਂ ਦੂਈ ਨੂੰ ਲਾਇਆ ਤਾਂ ਇਹਨੇ, ਦੂਈ ਨੂੰ ਲਾਇਆ ਤਾਂ ਇਹਨੇ।
ਨਹੀਂ ਲਾਇਆ। ਆਪਣੇ ਕਿੱਥੇ ਚੱਲ ਪੂਗੀਆਂ ਹਲੇ, ਜੱਗੇ ਦੇ ਤਾਂ ਇੰਨੀ ਕੱਢਦੀ ਹੈ।
ਚੱਲ ਦੇਖਦੇ ਆ, ਚੱਲ ਚੱਲੀਏ ਚੱਲ।
ਹੁਣ ਮੈਂ ਡੰਗਰ ਕੱਢ ਕੇ ਆਵਾਂ।